ਕਪੂਰਥਲਾ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨ ਲੈਕਚਰਰ ਜਸਵਿੰਦਰ ਪਾਲ, ਜਨਰਲ ਸਕੱਤਰ ਸਟੇਟ ਅਵਾਰਡੀ ਕੋਚ ਚਰਨਜੀਤ ਸਿੰਘ ਬਿਧੀਪੁਰ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਗ੍ਰਾਮ ਪੰਚਾਇਤ ਛੰਨਾ ਸ਼ੇਰ ਸਿੰਘ, ਇਲਾਕਾ ਨਿਵਾਸੀਆਂ ਅਤੇ ਪ੍ਰਵਾਸੀ ਪੰਜਾਬੀਆਂ ਦੇ ਸਹਿਯੋਗ ਨਾਲ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨ ਵਿਧਾਇਕ ਗੁਰਲਾਲ ਸਿੰਘ, ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਦੀ ਅਗਵਾਈ ਹੇਠ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੰਨਾ ਸ਼ੇਰ ਸਿੰਘ ਵਿਖੇ ਕਰਵਾਈ ਗਈ 34 ਵੀਂ ਸਬ ਜੂਨੀਅਰ ਪੰਜਾਬ ਪੱਧਰੀ ਨੈਸ਼ਨਲ ਸਟਾਈਲ ਕਬੱਡੀ ਚੈਂਪੀਅਨਸ਼ਿਪ ਵਿੱਚ ਫਾਜ਼ਿਲਕਾ ਦੀ ਟੀਮ ਨੇ ਗ੍ਰਹਿ ਗੱਚ ਮੁਕਾਬਲੇ ਦੌਰਾਨ ਅੰਮ੍ਰਿਤਸਰ ਨੂੰ ਹਰਾ ਕੇ ਜੇਤੂ ਹੋਣ ਦਾ ਮਾਣ ਪ੍ਰਾਪਤ ਕੀਤਾ।
ਹਾਂਜੀ ਭਾਜੀ, ਅੱਜ ਦੇ ਖੇਡ ਟੂਰਨਾਮੈਂਟ ਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਇਹ ਟੂਰਨਾਮੈਂਟ ਆ ਵੀ 34ਵੀਂ ਸਬ ਜੂਨੀਅਰ ਕਬੱਡੀ ਚੈਂਪੀਅਨਸ਼ਿਪ ਨੈਸ਼ਨਲ ਸਟਾਈਲ ਜਿਹੜੀ ਲੜਕੇ ਇਹ ਹੋ ਰਹੀ ਹੈ ਜੀ ਸਾਡੇ ਛੰਨਾ ਸ਼ੇਰ ਪਿੰਡ ਵਿੱਚ। ਅੱਗੇ ਕਾਫੀ ਸਮੇਂ ਤੋਂ ਨਾ ਜਿਹੜਾ ਚੈਂਪੀਅਨਸ਼ਿਪ ਸੀਗੀ, ਕਰੋਨਾ ਦਾ ਕਰਕੇ ਕੋਈ ਜ਼ੋਨ ਵੰਡ ਦਿੱਤੇ ਸੀ ਪੰਜਾਬ ਦੇ, ਚਾਰ ਜ਼ੋਨ ਬਣਾਤੇ ਸੀ। ਪਹਿਲਾਂ ਜ਼ੋਨਾਂ ਦਾ ਟੂਰਨਾਮੈਂਟ ਹੁੰਦਾ ਸੀਗਾ, ਫਿਰ ਬਾਅਦ ਵਿੱਚ ਜਿਹੜੀ ਆ ਉਹ ਸਾਡੀ ਸਟੇਟ ਚੈਂਪੀਅਨਸ਼ਿਪ ਹੁੰਦੀ ਸੀ। ਪਰ ਹੁਣ ਕਰੋਨਾ ਤੋਂ ਬਾਅਦ ਇਹ ਪਹਿਲੀ ਚੈਂਪੀਅਨਸ਼ਿਪ ਆ ਜਿਹੜੀ ਮਤਲਬ ਪੂਰਾ ਪੰਜਾਬ ਦੀਆਂ ਜਿਹੜੇ 23 ਟੀਮਾਂ ਵਾ, ਉਹਨਾਂ ਨੇ ਇੱਥੇ ਭਾਗ ਲਿਆ ਵਾ ਤੇ ਇਕੱਠੀ ਇਹ ਚੈਂਪੀਅਨਸ਼ਿਪ ਹੋਈ ਹੈ ਜੀ। ਔਰ ਇਹ ਟੂਰਨਾਮੈਂਟ ਕਰਾਉਣ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਪ੍ਰਧਾਨ ਸਰਦਾਰ ਜਸਵਿੰਦਰਪਾਲ ਜੀ, ਸਟੇਟ ਅਵਾਰਡੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਤੇ ਇਸ ਤੋਂ ਵੱਧ ਵੀ ਅਸੀਂ ਯੋਗਦਾਨ ਜੇ ਦੇਖੀਏ ਤਾਂ ਉਹ ਹੈ ਜੀ ਇਸ ਪੰਚਾਇਤ ਦਾ, ਇਸ ਪਿੰਡ ਦੀ ਪੰਚਾਇਤ ਜਿਹੜੀ ਆ ਉਹ ਤੇ ਨਾਲ ਪੂਰਾ ਜਿਹੜੇ ਬੱਚੇ ਆ ਇੱਥੋਂ ਕਾਫੀ ਹੁਣ NRI ਹੈਗੇ ਨੇ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਔਰ ਇਹ ਪਿੰਡ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਖੇਡਾਂ ਦਾ। ਥੋੜਾ ਪਹਿਲਾਂ ਜਿੱਦਾਂ ਤੁਹਾਨੂੰ ਪਤਾ ਕਿ ਸਾਰਾ ਜਿਹੜਾ ਪਿੰਡ ਸੀ ਹੜ੍ਹ ਪੀੜਤ ਸੀਗਾ, ਪ੍ਰਭਾਵਿਤ ਸੀਗਾ ਤੇ ਥੋੜਾ ਪਛੜਿਆ ਹੋਇਆ ਸੀਗਾ, ਪਰ ਅਸੀਂ ਹੁਣ ਕਹਾਂਗੇ ਪਛੜਿਆ ਹੋਇਆ ਨਹੀਂਗਾ। ਹੁਣ ਸਾਡੇ ਕੋਲ ਬਹੁਤ ਵਧੀਆ ਸਕੂਲ ਤੇ ਚੰਗੀ ਉੱਥੇ ਐਜੂਕੇਸ਼ਨ, ਨਾਲ ਜਿਹੜੇ ਪਿੰਡ ਵਾਲੇ ਆ ਇਹ ਬਹੁਤ ਸਹਿਯੋਗ ਕਰਦੇ ਆ। ਔਰ ਖੇਡਾਂ ਦੇ ਪ੍ਰਤੀ ਵੀ ਮਤਲਬ ਇੰਨਾ ਕੁ ਇਹਨਾਂ ਦਾ ਪਿਆਰ ਆ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮਾੜੀ ਜਿਹੀ ਇਹਨਾਂ ਨੂੰ ਆਵਾਜ਼ ਮਾਰੀ ਵੀ ਆਪਾਂ ਟੂਰਨਾਮੈਂਟ ਕਰਾਉਣਾ ਵਾ, ਤਾਂ ਇਹ ਕਦੀ ਪਿੱਛੇ ਨਹੀਂ ਹਟਦੇ।
ਮੁੱਖ ਉਦੇਸ਼ ਕੀ ਆ ਵੈਸੇ ਤੁਹਾਡਾ ਇਹਨਾਂ ਖੇਡਾਂ ਦਾ?
ਸਾਡਾ ਮੁੱਖ ਉਦੇਸ਼ ਤਾਂ ਇਹੀ ਆ ਜੀ ਕਿ ਇੱਕ ਤਾਂ ਦੇਖੋ ਜੀ, ਜਦੋਂ ਚੈਂਪੀਅਨਸ਼ਿਪ ਹੁੰਦੀ ਹੈ ਬੱਚਿਆਂ ਦੀ, ਇਹਨਾਂ ਸਭ ਤੋਂ ਵੱਡਾ ਬੈਨੀਫਿਟ ਹੁੰਦਾ ਵਾ ਕਿ ਇਹਨਾਂ ਦੀ ਸਰਟੀਫਿਕੇਟ ਮਿਲਦੇ ਨੇ ਬੱਚਿਆਂ ਨੂੰ, ਇਹਨਾਂ ਦੀ ਗ੍ਰੈਜੂਏਸ਼ਨ ਹੁੰਦੀ ਹੈ, ਬੱਚੇ ਬਾਅਦ ਵਿੱਚ ਨੌਕਰੀਆਂ ਮਿਲਦੀਆਂ ਨੇ। ਔਰ ਆਪਾਂ ਨੂੰ ਪਤਾ ਕਿ ਹਰ ਡਿਪਾਰਟਮੈਂਟ ਦੇ ਵਿੱਚ ਜਿਹੜਾ ਵਾ ਉਹਦੇ ਵਿੱਚ 2% ਜਿਹੜਾ ਵਾ ਉਹ ਸਪੋਰਟਸ ਕੋਟਾ ਦਾ ਹੈਗਾ ਹੀ ਆ, ਪਰ ਕਈ ਬਹੁਤ ਸਾਰੇ ਡਿਪਾਰਟਮੈਂਟ ਨੇ ਜਿਹੜੇ ਉਹ ਖਿਡਾਰੀਆਂ ਨੂੰ ਸਿੱਧੇ ਤੌਰ ਤੇ ਭਰਤੀ ਕਰਦੇ ਨੇ, ਵਧੀਆ ਮਤਲਬ ਆਪਣੇ ਜਿਹੜੇ ਖਿਡਾਰੀ ਆਪਣੀਆਂ ਚੰਗੀਆਂ ਟੀਮਾਂ ਬਣਾਉਂਦੇ ਨੇ ਤੇ ਉੱਦਾਂ ਵੀ ਖਿਡਾਰੀਆਂ ਨੂੰ ਨੌਕਰੀ ਤੌਰ ਤੇ ਲੈਂਦੇ।
ਕਿੰਨਾ ਕੁ ਜ਼ਰੂਰੀ ਸਮਝਦੇ ਹੋ ਅੱਜ ਦੇ ਸਮੇਂ ਦੇ ਵਿੱਚ ਖੇਡਾਂ?
ਕਿ ਖੇਡਾਂ ਤੇ ਮੈਂ ਸਮਝਦਾ ਵੀ ਜ਼ਰੂਰੀ ਨੇ, ਬਹੁਤ ਜ਼ਰੂਰੀ ਨੇ। ਖੇਡਾਂ ਤੋਂ ਬਗੈਰ ਆਪਾਂ ਕਹਿੰਦੇ ਵੀ ਜ਼ਿੰਦਗੀ ਅਧੂਰੀ ਹੈ।
ਉਹ ਖੇਡਾਂ ਦਾ ਮੇਨ ਮਕਸਦ ਇਹ ਇਕੱਲਾ ਮਤਲਬ ਇਹ ਨਹੀਂ ਹੈ ਕਿ ਆਪਾਂ ਖੇਡ ਲਿਆ, ਜਿੱਤ ਹਾਸਲ ਕਰ ਲਈਏ, ਕੋਈ ਮਾਇਨੇ ਨਹੀਂ ਰਖਾਉਂਦਾ। ਖੇਡਾਂ ਦੇ ਨਾਲ ਦੇਖੋ ਮੇਲਾ ਲੱਗਿਆ ਹੋਇਆ ਵਾ ਤੇ ਸਰਦਾਰ ਜਸਜੀਤ ਸਿੰਘ ਜੀ ਪ੍ਰਿੰਸੀਪਲ ਸਾਹਿਬ ਆ, ਇਹ ਖੇਡਾਂ ਦੇ ਕਰਕੇ ਸਾਡੇ ਕੋਲ ਆਏ ਆ। ਖੇਡਾਂ ਦਾ ਮੇਨ ਮਕਸਦ ਜਿਹੜਾ ਇੱਕ ਦੂਜੇ ਨੂੰ ਮਿਲਾਉਣਾ, ਪਿਆਰ ਵਧਾਉਣਾ, ਮਿਲਣਾ ਅਸੀਂ ਇੱਕ ਦੂਜੇ ਨਾਲ, ਪਿਆਰ ਵਧਦਾ ਸਾਡਾ, ਭਾਈਚਾਰਾ ਵਧਦਾ। ਔਰ ਇਸ ਪਿੰਡ ਦੇ ਵਿੱਚ ਇਹ ਵੀ ਜਿਹੜੀ ਦੇਖਣ ਨੂੰ ਸਭ ਤੋਂ ਵੱਡੀ ਗੱਲ ਹੈ ਵੀ ਪਾਰਟੀਬਾਜ਼ੀ ਕੋਈ ਵੀ ਹੋਵੇ, ਪਰ ਜਦੋਂ ਖੇਡਾਂ ਦੀ ਗੱਲ ਹੁੰਦੀ, ਕੋਈ ਸਾਂਝੇ ਕੰਮ ਦੀ ਗੱਲ ਹੋਵੇ, ਤਾਂ ਕੋਈ ਵੀ ਇੱਥੇ ਬੰਦਾ ਪਾਰਟੀਬਾਜ਼ੀ ਨਹੀਂ ਕਰਦਾ। ਤੇ ਇਹ ਜਿਹੜਾ ਖੇਡਾਂ ਦਾ ਮੇਨ ਮਕਸਦ ਮੈਂ ਤੇ ਇਹ ਸਮਝਦਾ ਵੀ ਇੱਕ ਨਸ਼ਿਆਂ ਤੋਂ ਦੂਰ ਹੁੰਦਾ ਬੰਦਾ ਤੇ ਦੂਜਾ ਜਿਹੜਾ ਵਾ ਸਾਡਾ ਪਿਆਰ ਵਧਦਾ ਵਾ, ਡਿਸਿਪਲਿਨ ਸਿੱਖਦਾ ਬੰਦਾ। ਮੈਂ ਕਹਿੰਦਾ ਵੀ ਖੇਡਾਂ ਮੇਨ ਮਕਸਦ ਹੀ ਹੈ ਜੀ ਲਾਈਫ ਦੀ, ਜ਼ਰੂਰੀ ਹੈ, ਇਸ ਤੋਂ ਬਗੈਰ ਮੈਂ ਸਮਝਦਾ ਜ਼ਿੰਦਗੀ ਅਧੂਰੀ ਹੈ।
ਇਸ ਟੂਰਨਾਮੈਂਟ ਦੇ ਸੰਬੰਧੀ ਇਨਾਮੀ ਰਾਸ਼ੀ ਵੈਸੇ ਕੀ ਰੱਖੀ ਗਈ?
ਇਨਾਮੀ ਰਾਸ਼ੀ ਨਹੀਂ ਜੀ। ਇਹ ਜਿਹੜਾ ਟੂਰਨਾਮੈਂਟ ਐਕਚੁਅਲੀ ਐਮਚਿਓਰ ਕਬੱਡੀ ਫੈਡਰੇਸ਼ਨ ਦੇ ਨਾਲ ਜੁੜਿਆ। ਉਹਦਾ ਮੇਨ ਮਕਸਦ ਇਹ ਹੈ ਕਿ ਅਸੀਂ ਪੈਸੇ ਨੂੰ ਪਹਿਲ ਨਹੀਂ ਦੇਣੀ, ਅਸੀਂ ਇਹਦੇ ਵਿੱਚ ਪਹਿਲ ਜਿਹੜੀ ਆ ਉਹ ਦੇਣੀ ਆ ਸਰਟੀਫਿਕੇਟਾਂ, ਕਿ ਬੱਚੇ ਦਾ ਪੈਸਾ ਵਾ ਉਹ ਕੋਈ ਮਾਇਨੇ ਨਹੀਂ ਰੱਖਦਾ। ਕੋਈ ਵੱਡੇ ਵੱਡੇ ਟੂਰਨਾਮੈਂਟ ਲੋਕੀ ਕਰਾਉਂਦੇ ਨੇ, ਪੈਸਾ ਦਾ ਕੋਈ ਮਾਇਨੇ ਨਹੀਂ ਹੈਗਾ। ਇਹ ਟੂਰਨਾਮੈਂਟ ਐਕਚੁਅਲੀ ਅਸਲ ਦੇ ਵਿੱਚ ਕੀ ਮਾਇਨਾ ਵਾ ਲਾਈਫ ਦੇ ਵਿੱਚ, ਇਹ ਉਹ ਟੂਰਨਾਮੈਂਟ ਹੈ। ਬੱਚਿਆਂ ਨੂੰ ਸਰਟੀਫਿਕੇਟ ਮਿਲਣੇ ਨੇ, ਉਹਨਾਂ ਦੀ ਗ੍ਰੈਜੂਏਸ਼ਨ ਹੋਣੀਆਂ ਨੇ। ਉਹ ਬੱਚਾ ਮਤਲਬ ਤੁਹਾਨੂੰ ਦੱਸਿਆ ਵੀ ਜੇ ਕਿਸੇ ਨੇ ਡਾਕਟਰੀ ਕਰਨੀ ਆ, ਕਿਸੇ ਨੇ ਕੁਝ ਵੀ ਕਰਨਾ, ਤਾਂ 2% ਹਰ ਚੀਜ਼ ਦੇ ਵਿੱਚ ਜਿਹੜਾ ਕੋਟਾ ਵਾ ਸਪੋਰਟਸ ਦਾ। ਤੇ ਜੇ ਬੱਚੇ ਇਹਨਾਂ ਵਿੱਚ ਪੜ੍ਹਨ ਵਾਲੇ ਅੱਛੇ ਬੱਚੇ ਆ, ਛੋਟੇ ਬੱਚੇ ਆ, ਪੜ੍ਹਦੇ ਹੋਣਗੇ, ਤੇ 2% ਕੋਟੇ ਦੇ ਵਿੱਚ ਕਿਸੇ ਵੀ ਵਧੀਆ ਜੌਬ ਦੇ ਵਿੱਚ ਉਹ ਸੈਟਲ ਹੋਣਗੇ। ਤੇ ਇਸ ਤੋਂ ਵੱਡੀ ਮੈਂ ਸਮਝਦਾ ਕੋਈ ਇਨਾਮੀ ਰਾਸ਼ੀ ਹੈ ਨਹੀਂ।
ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਇਲਾਕਾ ਨਿਵਾਸੀਆਂ ਨੂੰ ਅਪੀਲ ਤੇ ਇਹੀ ਹੈ ਕਿ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਹਿੱਸਾ ਲਓ ਜੀ। ਪੜ੍ਹਾਈ ਜਿਹੜੀ ਆ, ਔਰ ਮੈਂ ਸਭ ਤੋਂ ਜਿਹੜੀ ਮੇਨ ਮਕਸਦ ਹੈ, ਜਿਹੜੀ ਗੱਲ ਆ, ਉਹ ਕਹਿਣਾ ਚਾਹੁੰਦਾ ਕਿ ਜਿਹੜੀ ਪੜ੍ਹਾਈ ਜ਼ਰੂਰੀ ਆ ਬੱਚਿਆਂ ਨੂੰ। ਕਈ ਬੱਚੇ ਆ, ਖਿਡਾਰੀ ਨੇ, ਉਹ ਕਹਿੰਦੇ ਪੜ੍ਹਾਈ ਤੋਂ ਦੂਰ ਰਹਿੰਦੇ ਨੇ, ਪਰ ਮੈਂ ਸ਼ੁਰੂ ਤੋਂ ਹੀ ਪ੍ਰਿੰਸੀਪਲ ਸਾਹਿਬ ਜੀ ਨਾਲ ਵੀ ਇਹ ਗੱਲ ਕਰੀਦੀ ਸੀ ਕਿ ਮੈਂ ਉਹਨਾਂ ਕੋਚਾਂ ਵਿੱਚੋਂ ਨਹੀਂ ਆ ਕਿ ਮੈਂ ਪਹਿਲਾਂ ਕਹਿੰਦਾ ਕਿ ਪੜ੍ਹਾਈ ਜ਼ਰੂਰੀ ਆ ਤੇ ਫਿਰ ਨਾਲ ਖੇਡਾਂ। ਜੇ ਇਕੱਲੀਆਂ ਖੇਡਾਂ ਵਾ ਤੇ ਪੜ੍ਹਾਈ ਅਸੀਂ ਨਹੀਂ ਕਰਦੇ ਤਾਂ ਸਾਡੇ ਸਰਟੀਫਿਕੇਟ ਰੱਦੀ ਆ, ਉਹਦਾ ਕੋਈ ਮੁੱਲ ਨਹੀਂ ਹੈ। ਤੇ ਪਰ ਜੇ ਅਸੀਂ ਚੰਗੀ ਪੜ੍ਹਾਈ ਕਰਾਂਗੇ ਤੇ ਉਹ ਬੱਚਿਆਂ ਨੂੰ ਜੌਬ ਮਿਲਦੀਆਂ ਵਾ, ਉਹਨਾਂ ਦੀ ਜ਼ਿੰਦਗੀ ਸਵਾਰਦੇ ਨੇ ਤੇ ਬੱਚੇ ਅੱਗੇ ਨੂੰ ਜਾਂਦੇ ਨੇ।
ਹਾਂਜੀ ਪ੍ਰਿੰਸੀਪਲ, ਅੱਜ ਦੇ ਖੇਡ ਟੂਰਨਾਮੈਂਟ ਬਾਰੇ।
ਅੱਜ ਦਾ ਖੇਡ ਟੂਰਨਾਮੈਂਟ ਜਿਹੜਾ ਹੈ, 34ਵੀਂ ਜਿਹੜੀ ਆਪਣੇ ਸਬ ਜੂਨੀਅਰ ਪੰਜਾਬ ਨੈਸ਼ਨਲ ਕਬੱਡੀ ਜਿਹੜੀ ਕਿ ਹੋ ਰਹੀ ਹੈ ਮੁੰਡਿਆਂ ਦੀ, ਇਹਦੇ ਵਿੱਚ ਜਿਹੜੀਆਂ ਵੱਖ-ਵੱਖ ਜ਼ਿਲ੍ਹਿਆਂ ਤੋਂ ਟੀਮਾਂ ਆਈਆਂ, ਬੱਚਿਆਂ ਨੇ ਬਹੁਤ ਚੰਗੀ ਤਰ੍ਹਾਂ ਭਾਗ ਲਿਆ। ਬਹੁਤ ਮਿਹਨਤ ਦੇ ਨਾਲ ਬੱਚੇ ਇੱਥੇ ਪਹੁੰਚੇ ਨੇ। ਇਸ ਪਿੰਡ ਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਦੇ ਲਈ। ਇੱਥੋਂ ਦੀ ਪੰਚਾਇਤ ਦਾ ਪੂਰਾ ਸਹਿਯੋਗ ਹੈ। ਇੱਥੋਂ ਦੇ ਜਿਹੜੇ ਬੱਚੇ ਨੇ ਬਹੁਤ ਮਿਹਨਤੀ ਨੇ। ਸਕੂਲ ਦੀ ਜੇਕਰ ਮੈਂ ਗੱਲ ਕਰਾਂ ਤਾਂ ਇੱਥੋਂ ਦੇ ਬੱਚੇ ਜੇਕਰ ਖੇਡਾਂ ਦੇ ਵਿੱਚ ਆਪਣਾ ਪੂਰਾ ਯੋਗਦਾਨ ਦਿੰਦੇ ਨੇ ਤਾਂ ਪੜ੍ਹਾਈ ਦੇ ਵਿੱਚ ਵੀ ਉਹ ਮੱਲਾਂ ਮਾਰਦੇ ਨੇ। ਜਿਵੇਂ ਕਿ ਪਿਛਲੇ ਸਮਾਂ ਦੇ ਵਿੱਚ ਵੀ ਜੇ 10ਵੀਂ ਦੇ ਰਿਜ਼ਲਟ ਦੀ ਗੱਲ ਕਰਾਂ ਜਾਂ 12ਵੀਂ ਦੇ ਰਿਜ਼ਲਟ ਦੀ ਗੱਲ ਕਰਾਂ ਤਾਂ ਬੱਚਿਆਂ ਨੇ ਜੇ ਕਹਾਂ ਵੀ 90% ਤੋਂ ਉੱਪਰ ਜਾਂ 95% ਤੋਂ ਉੱਪਰ ਬਹੁਤ ਜ਼ਿਆਦਾ ਸਕੋਰ ਕੀਤਾ ਇੱਥੇ ਦੇ ਬੱਚਿਆਂ ਨੇ ਵੀ। ਕੁਛ ਇੱਕ ਅੰਕਾਂ ਦੇ ਨਾਲ ਮੈਰਿਟ ਵਿੱਚ ਆਉਣ ਤੋਂ ਉਹ ਬੱਚੇ ਰਹਿ ਗਏ। ਚਲੋ ਕੋਈ ਗੱਲ ਨਹੀਂ, ਬਾਕੀ ਇਹਨਾਂ ਦੀ ਮਿਹਨਤ ਜਿਹੜੀ ਹੈ ਇੱਕ ਦਿਨ ਉਹ ਉੱਥੇ ਵੀ ਰੰਗ ਲਿਆਏਗੀ। ਤੇ ਚਰਨਜੀਤ ਸਿੰਘ ਹੋਣਾਂ ਦੀ ਜਿਹੜੀ ਮਿਹਨਤ ਹੈ, ਬੱਚਿਆਂ ਨੂੰ ਖੇਡ ਕਬੱਡੀ ਪ੍ਰਤੀ ਜਿਹੜਾ ਉਹਨਾਂ ਦਾ ਯੋਗਦਾਨ ਹੈ, ਉਹ ਸ਼ਲਾਘਾਯੋਗ ਹੈ।
ਕਿਉਂਕਿ ਇੱਥੇ ਜਦੋਂ ਇਕੱਲੇ ਟੂਰਨਾਮੈਂਟ ਦੇ ਨਾਲ ਹੀ ਮੈਂ ਸੰਬੰਧਿਤ ਗੱਲ ਨਹੀਂ ਕਰਦਾ, ਮੈਂ ਹਰ ਰੋਜ਼ ਦੀ ਪ੍ਰੈਕਟਿਸ ਦੀ ਗੱਲ ਕਰਦਾ, ਜੂਨ ਦੀ ਛੁੱਟੀਆਂ ਦੀ ਗੱਲ ਕਰਦਾ, ਦਸੰਬਰ ਦੀਆਂ ਛੁੱਟੀਆਂ ਦੀ ਗੱਲ ਕਰਦਾ, ਜਦੋਂ ਸਾਰੇ ਟੀਚਰ ਜਾਂ ਦੂਸਰੇ ਜਿਹੜੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਹੋਰ ਵੀ ਖੇਡ ਦੇ ਅਧਿਆਪਕ ਹੋਣਗੇ, ਉਹ ਛੁੱਟੀਆਂ ਦਾ ਆਨੰਦ ਮਾਣ ਰਹੇ ਹੁੰਦੇ ਨੇ, ਤਾਂ ਉਸ ਸਮੇਂ ਚਰਨਜੀਤ ਸਿੰਘ ਜਿਹੜੇ ਹਨ, ਉਹ ਇਹਨਾਂ ਬੱਚਿਆਂ ਨੂੰ ਪ੍ਰੈਕਟਿਸ ਕਰਵਾ ਕੇ ਇਹਨਾਂ ਨੂੰ ਖੇਡ ਦੇ ਵਿੱਚ ਪਰਪੱਕ ਕਰਦੇ ਨੇ, ਤਾਂ ਕਿ ਇਹ ਇਸ ਤਰ੍ਹਾਂ ਦੇ ਕਬੱਡੀ ਟੂਰਨਾਮੈਂਟ ਜਿਹੜੇ ਹੁੰਦੇ ਨੇ, ਆਉਣ ਵਾਲੇ ਸਮੇਂ ਦੇ ਲਈ ਤਿਆਰ ਕਰਦੇ ਨੇ ਬੱਚਿਆਂ ਨੂੰ, ਤੇ ਬੱਚੇ ਜਿਹੜੇ ਨੇ ਉਹ ਆਪਣਾ ਨਾਮ ਖੱਟਣ ਤੇ ਇਨਾਮ ਰਾਸ਼ੀ ਪ੍ਰਾਪਤ ਕਰਨ, ਸਰਟੀਫਿਕੇਟ। ਹਾਂ, ਦੋ ਬੱਚੇ ਸਕੂਲ ਦੇ, ਜਿਵੇਂ ਕਿ ਮੈਨੂੰ ਪਹਿਲਾਂ ਵੀ ਪਤਾ ਲੱਗਿਆ ਸੀ, ਹਾਂ ਬਿਲਕੁਲ, ਦੋ ਬੱਚਿਆਂ ਨੇ ਇੱਥੋਂ ਸਕੂਲ ਦਿਆਂ ਨੇ ਨੈਸ਼ਨਲ ਲੈਵਲ ਦੇ ਉੱਤੇ ਜਿਹੜੀਆਂ ਖੇਡਾਂ ਹੋਈਆਂ ਸੀ, ਉਹਨਾਂ ਦੇ ਵਿੱਚ ਵੀ ਪਾਰਟਿਸਿਪੇਟ ਕੀਤਾ। ਔਰ ਇਸੇ ਤਰ੍ਹਾਂ ਇਹ ਇਕੱਲੇ ਦੋ ਤੇ ਗੱਲ ਰੁਕਣ ਵਾਲੀ ਨਹੀਂ ਹੈਗੀ। ਜਦੋਂ ਇਸ ਤਰ੍ਹਾਂ ਦੇ ਖੇਡ ਕਬੱਡੀ ਟੂਰਨਾਮੈਂਟ ਪੂਰੇ ਪੰਜਾਬ ਦਾ ਜੇਕਰ ਇਸ ਇਲਾਕੇ ਦੇ ਵਿੱਚ ਆਰਗੇਨਾਈਜ਼ ਹੋਇਆ ਹੈ, ਤਾਂ ਇਸ ਤਰ੍ਹਾਂ ਦਾ ਟੂਰਨਾਮੈਂਟ ਆਰਗੇਨਾਈਜ਼ ਕਰਨਾ ਆਪਣੇ ਆਪ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹੀ ਤਾਰੀਫ ਦੇ ਕਾਬਿਲ ਹੈ। ਔਰ ਇਸ ਪਿੰਡ ਦੇ ਲੋਕਾਂ ਦੇ ਸਹਿਯੋਗ ਦੇ ਨਾਲ, ਇਹਨਾਂ ਬੱਚਿਆਂ ਦੀ ਮਿਹਨਤ ਦੇ ਨਾਲ, ਚਰਨਜੀਤ ਸਿੰਘ ਦੀ ਔਰ ਜਸਵਿੰਦਰਪਾਲ ਜੀ ਹੁਣਾਂ ਦੀ ਮਿਹਨਤ ਦੇ ਨਾਲ ਜਿਹੜਾ ਇਹ ਅੱਜ ਦਾ ਟੂਰਨਾਮੈਂਟ ਹੈ, ਇਹ ਸਫਲ ਆਯੋਜਨ ਹੈ ਇਹਦਾ। ਔਰ ਮੈਂ ਉਮੀਦ ਕਰਦਾ ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ, ਕਾਮਨਾ ਵੀ ਕਰਦਾ ਕਿ ਇਹ ਜਿਹੜੇ ਬੱਚੇ ਨੇ, ਇਹ ਇਹਨਾਂ ਖੇਡਾਂ ਤੋਂ ਪਿਆਰ ਦੀ ਭਾਵਨਾ ਸਿੱਖ ਕੇ ਜਾਣ ਤੇ ਇਹ ਬੱਚੇ ਡਿਸਪਲਿਨ 'ਚ ਰਹਿਣਾ ਸਿੱਖ ਕੇ ਜਾਣ ਤੇ ਇਹ ਬੱਚੇ ਖੇਡ ਦੀ ਇੰਪੋਰਟੈਂਸ ਜ਼ਿੰਦਗੀ ਦੇ ਵਿੱਚ ਕੀ ਹੈ, ਉਹਦੇ ਬਾਰੇ ਵੀ ਗਿਆਨ ਹਾਸਲ ਕਰਕੇ ਜਾਣ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਤਿੰਦਰਪਾਲ ਆ, ਮੈਂ ਜ਼ਿਲ੍ਹਾ ਕਬੱਡੀ ਐਸੋਸੀਏਸ਼ਨ ਦਾ ਪ੍ਰਧਾਨ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਰ, ਅੱਜ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਤੇ ਜਦੋਂ ਅਸੀਂ 34ਵੀਂ ਜਿਹੜੀ ਸਬ ਜੂਨੀਅਰ ਚੈਂਪੀਅਨਸ਼ਿਪ ਰੱਖੀ ਸੀਗੀ ਤੇ ਮੈਨੂੰ ਬੜੇ ਮੈਸੇਜ ਆਏ ਵੀ ਤੁਸੀਂ ਜਿਸ ਏਰੀਆ ਦੇ ਵਿੱਚ ਟੂਰਨਾਮੈਂਟ ਕਰਾ ਰਹੇ ਹੋ ਕਿ ਤੁਹਾਡਾ ਟੂਰਨਾਮੈਂਟ ਸਫਲ ਹੋ ਜਾਏਗਾ। ਤੇ ਜਦੋਂ ਮੈਂ ਇਸ ਪਿੰਡ ਦੇ ਨਾਲ ਆਣ ਕੇ ਸੰਪਰਕ ਕੀਤਾ ਤੇ ਮੈਂ ਦੇਖਿਆ ਵੀ ਜੋ ਇਹਨਾਂ ਨੇ ਅੱਜ ਟੂਰਨਾਮੈਂਟ ਦੇ ਵਿੱਚ ਆਪਣੀ ਜਿਹੜੀ ਪ੍ਰਾਪਤੀ ਦਿਖਾਈ ਆ, ਮੈਂ ਹੁਣ ਇਹ ਵਿਸ਼ਵਾਸ ਕਰਦਾ ਵੀ ਅਸੀਂ ਅੱਖਾਂ ਬੰਦ ਕਰਕੇ ਇਹਨਾਂ ਨੂੰ ਕੋਈ ਵੀ ਕੰਮ ਦੇ ਦਈਏ ਤੇ ਤਨਦੇਹੀ ਨਾਲ ਨਿਭਾ ਸਕਦੇ ਨੇ। ਮੈਂ ਇਹਨਾਂ ਪਿੰਡ ਵਾਸੀਆਂ ਦਾ ਬਹੁਤ ਦਿਲੋਂ ਦਿਲੋਂ ਧੰਨਵਾਦ ਆ। ਮੈਂ ਕਿਉਂਕਿ ਅਕਸਰ ਹੀ ਟੂਰਨਾਮੈਂਟ ਇੱਥੇ ਹੁੰਦੇ ਆ ਤਾਂ ਮੈਂ ਆਉਂਦਾ ਰਹਿੰਦਾ। ਇਹਨਾਂ ਦੇ ਪਿੰਡ ਦਾ ਬਹੁਤ ਵੱਡਾ ਸਹਿਯੋਗ ਆ, ਜੋ ਕਿ ਅੱਜ ਇਹਨਾਂ ਨੇ ਪੰਜਾਬ ਵਿੱਚ ਨਹੀਂ, ਹਿੰਦੁਸਤਾਨ, ਵਰਲਡ ਦੇ ਵਿੱਚ ਇਹ ਦੱਸ ਦਿੱਤਾ ਵੀ ਅਸੀਂ ਜ਼ਰੂਰ ਬੈਕਵਰਡ ਏਰੀਆ ਜ਼ਰੂਰ ਅਸੀਂ ਕਹਿ ਰਹੇ ਹਾਂ, ਅਸੀਂ ਬੈਕਵਰਡ ਨਹੀਂ, ਸਾਡੀ ਕੋਈ ਰੀਸ ਕਰਕੇ ਦਿਖਾ ਦੇ। ਜੋ ਅੱਜ ਟੂਰਨਾਮੈਂਟ ਅਸੀਂ ਕਰਾ ਦਿੱਤਾ, ਇੱਦਾਂ ਦਾ ਕੋਈ ਟੂਰਨਾਮੈਂਟ ਕਦੀ ਹੋਇਆ ਹੋਵੇ, ਚਾਹੇ ਇੱਦਾਂ ਦਾ ਪਿੰਡ ਦਾ ਸਹਿਯੋਗ ਹੋਵੇ, ਤੇ ਅਸੀਂ ਇਹ ਅਲੱਗ ਆਪਣੀ ਜਿਹੜੀ ਪ੍ਰਾਪਤੀ ਆ ਦਿਖਾਈ ਆ। ਸੋ ਇਹਨਾਂ ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦਾ, ਪ੍ਰਿੰਸੀਪਲ ਸਾਹਿਬ ਦਾ ਤੇ ਸਾਡੇ ਮੇਰੇ ਸੈਕਟਰੀ ਸਾਹਿਬ ਚਰਨਜੀਤ ਸਿੰਘ, ਜਿਨ੍ਹਾਂ ਨੂੰ ਮੈਂ ਦਿਲੀ ਪਿਆਰ ਕਰਦਾ ਵਾਂ। ਮੈਨੂੰ ਕੋਈ ਵੀ ਮੈਂ ਕੰਮ ਸੌਂਪਦਾ ਤੇ ਮੈਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਆ। ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਵੀ ਜੋ ਮੈਂ ਪਿੰਡ ਦਾ ਤੇ ਮੈਂ ਆਪਣੇ ਸੈਕਟਰੀ ਸਾਹਿਬ ਦਾ ਧੰਨਵਾਦ ਕਰ ਸਕਾਂ। ਮੈਂ ਇਹਨਾਂ ਦਾ ਫਿਰ ਆਪਣੇ ਦਿਲੋਂ ਧੰਨਵਾਦ ਕਰਦਾ ਵੀ ਜੋ ਇਹਨਾਂ ਨੇ ਅੱਜ ਚੈਂਪੀਅਨਸ਼ਿਪ ਦੇ ਵਿੱਚ ਯੋਗਦਾਨ ਪਾਇਆ ਵਾ, ਮੈਂ ਇਹਨਾਂ ਦਾ ਰਿਣੀ ਹਾਂ। Thank you sir.
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਾਲਜ 'ਚ ਐਸੋਸੀਏਟ ਪ੍ਰੋਫੈਸਰ ਹਾਂ। ਅੱਜ ਮੈਂ ਪੰਜਾਬ ਕਬੱਡੀ ਐਸੋਸੀਏਸ਼ਨ ਵੱਲੋਂ ਜੋ ਕਪੂਰਥਲੇ ਜ਼ਿਲ੍ਹੇ ਦੇ ਪਿੰਡ ਛੰਨਾ ਸ਼ੇਰ ਸਿੰਘ ਵਾਲਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਾਹਿਬ ਵਧਾਈ ਦੇ ਪਾਤਰ ਹੈ, ਸਾਰੇ ਪਿੰਡ ਵਧਾਈ ਦਾ ਪਾਤਰ ਹੈ ਔਰ ਪੂਰਾ ਇਲਾਕਾ ਵਧਾਈ ਦਾ ਪਾਤਰ ਹੈ ਕਿ ਕਪੂਰਥਲੇ ਜ਼ਿਲ੍ਹੇ ਦੇ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨ ਤੇ ਸੈਕਟਰੀ ਜਸਵਿੰਦਰਪਾਲ ਸਿੰਘ ਤੇ ਚਰਨਜੀਤ ਸਿੰਘ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ, ਦਿਨ ਰਾਤ ਇੱਕ ਕਰਕੇ, ਖਿਡਾਰੀਆਂ ਨੂੰ ਖੇਡਾਂ ਨਾਲ ਜੋੜਦੇ ਹੋਏ, ਆਪਣੇ ਜ਼ਿਲ੍ਹੇ ਦਾ ਮਾਣ ਵਧਾਉਂਦੇ ਹੋਏ ਔਰ ਜ਼ਿਲ੍ਹੇ ਦੀ ਸ਼ਾਨ ਵਧਾਉਂਦੇ ਹੋਏ ਪਹਿਲੀ ਵਾਰ ਕਪੂਰਥਲਾ ਜ਼ਿਲ੍ਹੇ ਦੇ ਮੰਡ ਏਰੀਏ ਵਿੱਚ ਕਬੱਡੀ ਨੂੰ ਇੱਕ ਨਵੀਂ ਦਿਸ਼ਾ ਨਿਰਦੇਸ਼ ਦਿੱਤੀ ਹੈ। ਮੈਂ ਸਮਝਾਂਗਾ ਇਹ ਬਹੁਤ ਵੱਡਾ ਇਹਨਾਂ ਦਾ ਉੱਦਮ ਹੈ, ਬਹੁਤ ਵੱਡਾ ਉਪਰਾਲਾ ਹੈ। ਖਿਡਾਰੀਆਂ ਦੇ ਅੰਦਰ ਹੌਸਲਾ, ਦਲੇਰੀ ਵਸਦੀ ਹੈ ਔਰ ਇਹ ਖੇਡਾਂ ਹੀ ਹਨ ਜਿਹੜੀਆਂ ਕਿ ਸਾਨੂੰ ਡਿਸਪਲਿਨ ਅਤੇ ਅਨੁਸ਼ਾਸਨ ਸਿਖਾਉਂਦੀਆਂ ਹਨ। ਜਿਸ ਵਿਅਕਤੀ ਦੇ ਜੀਵਨ ਵਿੱਚ ਡਿਸਪਲਿਨ ਆ ਗਿਆ, ਉਸ ਵਿਅਕਤੀ ਨੇ ਸਮਝ ਲਓ ਮਨੁੱਖਾ ਜੀਵਨ ਆਪਣਾ ਸਫਲ ਕਰ ਲਿਆ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।